ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Farming YouTube channel ਦੀ ਇਸ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਵੀਰੋ ਸਵਾਗਤ ਕਰਦਾ। ਸੋ ਦੋਸਤੋ, ਇਹ ਵੀਡੀਓ ਜਿਹੜੀ ਆ ਮੈਨੂੰ ਬਹੁਤ ਐਮਰਜੈਂਸੀ ਦੇ ਵਿੱਚ ਬਣਾਉਣੀ ਪੈ ਰਹੀ ਆ, ਤੇ ਰੀਜ਼ਨ ਉਹਦੇ ਦੋ ਨੇ। ਇੱਕ ਤਾਂ ਆਪਣੀ ਇਸ ਵਕਤ ਜੋ ਹਾਲਾਤ ਬਣੇ ਹੋਏ ਨੇ, ਗਰਮੀ ਕਾਫੀ ਵੱਧ ਰਹੀ ਆ ਔਰ ਕਣਕ ਜਿਹੜੀ ਆ ਪਕਾ ਵਾਲੇ ਪਾਸੇ ਨੂੰ ਤੁਰ ਪਈ ਆ। ਸੋ ਜਿਹੜੇ ਵੀ ਮੇਰੇ ਕਿਸਾਨ ਵੀਰ ਇਸ ਟਾਈਮ ਦੇ ਵਿੱਚ ਹੈਗੇ ਆ, ਦੇਖ ਰਹੇ ਨੇ, ਬਾਈ ਦੋ ਚੀਜ਼ਾਂ ਦਾ ਖਾਸ ਖਿਆਲ ਜ਼ਰੂਰ ਰੱਖਿਓ। ਇੱਕ ਤਾਂ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਆ ਉਹਦੀ ਨਮੀ ਚੈੱਕ ਕਰਦੇ ਰਹੋ ਵੀ ਨਮੀ ਕਿੱਦਾਂ ਦੀ ਹੈਗੀ ਆ। ਦੂਜਾ NPK 0-0-50 ਦੀ ਸਪਰੇਅ ਜ਼ਰੂਰ ਕਰ ਦਿਓ ਵੀ ਆਉਣ ਵਾਲੇ ਦਿਨਾਂ 'ਚ ਟੈਂਪਰੇਚਰ ਜਿਹੜਾ ਆ 40 ਦੇ ਆਸ-ਪਾਸ ਚੱਲ ਜਾਣਾ ਆ। ਹੁਣ ਹੀ ਟੈਂਪਰੇਚਰ ਜਿਹੜਾ, ਅੱਜ ਦਾ ਟੈਂਪਰੇਚਰ ਦੀ ਗੱਲ ਕਰੀਏ, 34 ਡਿਗਰੀ ਟੈਂਪਰੇਚਰ ਦਿਨ ਦਾ ਅੱਜ ਦੇਖਣ ਨੂੰ ਮਿਲੂਗਾ। ਸੋ ਗਰਮੀ ਇਸ ਹੱਦ ਤੱਕ ਜਾ ਰਹੀ ਆ ਕਿ ਜਦੋਂ ਆਪਾਂ ਖੇਤਾਂ 'ਚ ਜਾ ਕੇ ਵੀਡੀਓ ਸ਼ੂਟ ਕਰਦੇ ਆ, ਮੋਬਾਈਲ ਜਿਹੜੇ ਆ ਉਹ ਗਰਮ ਹੋਣੇ ਸ਼ੁਰੂ ਹੋ ਗਏ ਆ। ਇਹ ਦੌਰ ਸਾਨੂੰ ਲਾਸਟ ਜਿਹੜਾ ਆ ਸੀਜ਼ਨ ਉਹ ਦੇਖਣ ਨੂੰ ਮਿਲਿਆ ਸੀਗਾ। ਔਰ ਦੋ ਸੀਜ਼ਨ ਪਹਿਲਾਂ ਜਿਹੜੇ ਹਾਲਾਤ ਬਣੇ ਹੋਏ ਸੀਗੇ, ਸਾਡੀ ਕਣਕ ਨੂੰ ਅਸੀਂ ਪਾਣੀ ਨਹੀਂ ਸੀ ਲਾਇਆ ਲਾਸਟ ਵਾਲਾ, ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਦਾਣਾ ਜਿਹੜਾ ਆ ਜੀਰਾ ਬਣ ਗਿਆ ਸੀਗਾ, ਜਿਹਦਾ ਝਾੜ ਘੱਟ ਸਾਡਾ ਦੇਖਣ ਨੂੰ ਮਿਲਿਆ ਸੀਗਾ। ਸੋ ਦੋਸਤੋ, ਇਸ ਟਾਈਮ ਦੇ ਉੱਤੇ ਸਾਰੇ ਮੇਰੇ ਭਰਾ ਜਿਹੜੇ ਸੁਚੇਤ ਹੋ ਜਾਓ। ਜੇ ਤੁਹਾਡੀ ਜ਼ਮੀਨ ਜਿਹੜੀ ਆ ਉਹ 'ਚ ਨਮੀ ਦੀ ਮਾਤਰਾ ਘੱਟ ਹੈਗੀ ਆ, ਬਾਈ ਲਾਸਟ ਪਾਣੀ ਲਾ ਲਓ ਤੇ ਬਾਅਦ ਚ ਵਿੱਚ ਜਿਹੜਾ ਜਾਂ ਪਹਿਲਾਂ ਤੁਸੀਂ ਜਿਹੜਾ 0-0-50 NPK ਦੀ ਜਿਹੜੀ ਸਪਰੇਅ ਜ਼ਰੂਰ ਲਾਜ਼ਮੀ ਤੌਰ ਤੇ ਕਰ ਦਿਓ। ਸੋ ਪਹਿਲਾਂ ਜਿਹੜੇ ਢੇਰ ਪਾਏ ਆ, ਜਿੰਨੀਆਂ ਪਹਿਲਾਂ ਸਪਰੇਆਂ ਕੀਤੀਆਂ ਆ, ਇਹ ਉਹਨਾਂ ਸਾਰਿਆਂ ਦਾ ਰਿਜ਼ਲਟ ਜਿਹੜਾ ਆ ਤਾਂ ਸਾਨੂੰ ਚੰਗਾ ਦੇਖਣ ਨੂੰ ਮਿਲੂਗਾ ਜੇ ਅਸੀਂ ਇਸ ਟਾਈਮ ਦੇ ਉੱਤੇ ਅੱਖਾਂ ਖੋਲ੍ਹ ਲਈਏ, ਜਾਗਦੇ ਰਹੀਏ, ਆਪਣੇ ਖੇਤਾਂ 'ਚ ਗੇੜਾ ਮਾਰਦੇ ਰਹੀਏ ਤੇ ਸੁਚੇਤ ਰਹੀਏ। ਸੋ ਜੇ ਇਸ ਟਾਈਮ ਦੇ ਉੱਤੇ ਆ ਕੇ ਲਾਸਟ ਪਾਣੀ ਲਾਉਣ ਤੋਂ ਖੁੰਝ ਜਾਂਦੇ ਆ, ਸਪਰੇਅ ਕਰਨ ਤੋਂ ਖੁੰਝ ਜਾਂਦੇ ਆ, ਤਾਂ ਬਾਈ ਫਿਰ ਸਾਡੀ ਪਹਿਲਾਂ ਕੀਤੀ ਮਿਹਨਤ ਦਾ ਸਾਨੂੰ ਬਹੁਤਾ ਚੰਗਾ ਰਿਜ਼ਲਟ ਸਾਨੂੰ ਦੇਖਣ ਨੂੰ ਨਹੀਂ ਮਿਲਣਾ। ਔਰ ਇਹ ਮੇਰੇ ਨਾਲ ਖੁਦ ਨਾਲ ਹੋਇਆ, ਮੈਂ ਤਾਂ ਤੁਹਾਨੂੰ ਆਪਣਾ ਐਕਸਪੀਰੀਅੰਸ ਜਿਹੜਾ ਤੁਹਾਨੂੰ ਜਿਹੜਾ ਆ ਆਪਣਾ ਸ਼ੇਅਰ ਕਰ ਰਿਹਾ। ਲਾਸਟ ਪਾਣੀ ਬਾਈ ਸੋਚ ਸਮਝ ਕੇ ਜ਼ਰੂਰ ਲਾਓ। ਇਹ ਦੇਖੋ ਵੀ ਜੇ ਤੁਹਾਡੀ ਜ਼ਮੀਨ ਦੇ ਵਿੱਚ ਨਮੀ ਮਾਤਰਾ ਨਹੀਂ ਹੈਗੀ ਆ ਤੇ ਪਾਣੀ ਲਾ ਦਿਓ, ਤੁਹਾਡੀ ਨੈਚੁਰਲੀ ਗਰਮੀ ਵੱਧ ਜਾਣੀ ਆ, ਸਟ੍ਰੈਸ ਬਹੁਤ ਜ਼ਿਆਦਾ ਹੋ ਜਾਣਾ ਆ ਫਸਲ ਦੇ ਉੱਤੇ। ਦਾਣਾ ਜਿਹੜਾ ਆ ਉਹ ਛੋਟਾ ਰਹਿ ਸਕਦਾ, ਦੁੱਧਾ ਭਰਨ ਤੋਂ ਖੁੰਝ ਸਕਦਾ ਆ, ਦਾਣੇ ਜੀਰਾ ਬਣ ਸਕਦੇ ਆ। ਇਸ ਕਰਕੇ ਮੇਰਾ ਵੀਰ ਪਾਣੀ ਜ਼ਰੂਰ ਲਗਾਓ। ਜੇ ਤਾਂ ਤੁਹਾਡੀ ਫਸਲ ਲਗਭਗ ਪੱਕ ਚੱਲੀ ਆ, ਬਿਲਕੁਲ ਐਨ ਲਾਸਟ ਸਟੇਜ ਤੇ ਆ, ਫੇਰ ਬੇਸ਼ੱਕ ਤੁਸੀਂ ਸਕਿੱਪ ਕਰ ਸਕਦੇ ਹੋ। ਪਰ ਜੇ ਹਾਲੇ ਥੋੜ੍ਹੀ ਬਹੁਤੀ ਵੀ ਕਸਰ ਹੈਗੀ ਆ ਤੇ ਹਫ਼ਤਾ ਖੰਡ ਅੱਗੇ ਹੋ ਜਾਊਗਾ ਪਾਣੀ ਲਾਉਣ ਦੇ ਨਾਲ, ਲੇਕਿਨ ਕੀ ਆ, ਸਾਡਾ ਦਾਣਾ ਜਿਹੜਾ ਨਾ ਉਹ ਖਰਾਬ ਨਹੀਂ ਹੋਊਗਾ। ਸੋ ਇੱਕ ਤਾਂ ਪਾਣੀ, ਦੂਜਾ NPK spray, ਇਹ ਲਾਜ਼ਮੀ ਤੌਰ ਤੇ ਕਰ ਦਿਓ ਤੇ ਤੁਹਾਡਾ ਝਾੜ ਤੁਹਾਨੂੰ ਸਹੀ ਦੇਖਣ ਨੂੰ ਮਿਲੂਗਾ। ਅਦਰਵਾਈਜ਼ ਜਿੰਨੀ ਗਰਮੀ ਪੈ ਰਹੀ ਆ ਬਾਈ, ਪਰਸਨਲ ਐਕਸਪੀਰੀਅੰਸ ਨਾਲ ਮੈਂ ਗੱਲ ਕਰ ਰਿਹਾ, ਝਾੜ ਨੇ ਤੁਹਾਡਾ ਬਹੁਤ ਘੱਟ ਜਾਣਾ ਆ, ਕੁਆਲਿਟੀ ਖਰਾਬ ਹੋ ਜਾਣੀ ਆ, ਗਾਂਹ ਠੇਕੇ ਨਹੀਂ ਦਿੱਤੇ ਜਾਣੇ ਸਾਡੇ ਕੋਲੋਂ, ਕਿਉਂਕਿ ਇਸ ਵਾਰ ਵੈਸੇ ਵੀ ਹੁਣ ਹਾਲਾਤ ਇੱਦਾਂ ਦੇ ਹੈਗੇ ਆ ਵੀ ਗਰਮੀ ਜ਼ਿਆਦਾ ਹੋ ਜਾਣੀ ਆ।
ਤੇ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਹਰ ਇੱਕ ਨੂੰ ਉਮੀਦ ਹੁੰਦੀ ਹੈ ਵੀ ਸਾਨੂੰ ਠੇਕਾ ਆਉਣਾ, ਠੇਕਾ ਆਉਣਾ। ਸੋ ਉਹ ਠੇਕੇ ਤਾਂ ਸਾਡੇ ਸਹੀ ਨਿਕਲਣੇ ਜੇ ਅਸੀਂ ਲਾਸਟ ਸਟੇਜ ਤੇ ਜਿਹੜੀ ਕਣਕ ਆ ਉਹਨੂੰ ਬਚਾ ਲੈਂਦੇ ਹਾਂ, ਪਾਣੀ ਚੰਗੀ ਤਰ੍ਹਾਂ ਦੇ ਲੈਂਦੇ ਹਾਂ। ਸੋ ਹੋਰ ਵੀ ਬੜੇ ਖਰਚੇ ਹੁੰਦੇ ਨੇ ਸਾਨੂੰ, ਉਹ ਵੀ ਅਸੀਂ ਕੱਢਣੇ ਹੁੰਦੇ ਆ। ਸੋ ਇਸ ਕਰਕੇ ਮੇਰਾ ਵੀਰ ਇਸ ਚੀਜ਼ ਤੇ ਸੁਚੇਤ ਰਹੋ, ਪਹਿਲਾਂ ਪਾਏ ਢੇਰ ਸਾਰੇ ਬੇਕਾਰ ਹੋ ਜਾਣੇ ਆ ਜੇ ਲਾਸਟ ਸਟੇਜ ਤੇ ਆ ਕੇ ਅਸੀਂ ਜਿਹੜੀ ਕਣਕ ਆਪਣੀ ਨਹੀਂ ਸਹੀ ਸਾਂਭੀ, ਪਾਣੀ ਨਹੀਂ ਲਾਇਆ ਜਾਂ NPK spray ਨਹੀਂ ਕੀਤੀ। ਤੇ ਬਾਕੀ ਜੇ ਅਸੀਂ ਪਾਣੀ ਲਾ ਦਿੰਦੇ ਆ ਤਾਂ ਫਿਰ ਜਿਹੜਾ ਗਰਮੀ ਦਾ ਬਹੁਤਾ ਖਾਸਾ ਜਿਹੜਾ ਰਿਜ਼ਲਟ, ਉਹ ਕਹਿ ਲਓ ਵੀ ਆਪਾਂ ਨੂੰ ਜਿਹੜਾ ਲਾਸ ਹੋਣਾ ਆ ਗਰਮੀ ਕਰਕੇ, ਉਹ ਸਾਨੂੰ ਦੇਖਣ ਨੂੰ ਨਹੀਂ ਮਿਲੂਗਾ। ਸੋ ਵੀਡੀਓ ਕਿੱਦਾਂ ਲੱਗੀ ਮੇਰਾ ਵੀਰ ਕਮੈਂਟ ਕਰਕੇ ਜਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਵੀਡੀਓ ਸ਼ੇਅਰ ਜਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।